ਦਸਤਾਰ ਤੇ ਜੂਠਾ ਪਾਣੀ ਪਾ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਬੇਅਦਬੀ ਕੀਤੀ ਹੈ ਤੇ ਜਿਸ ਤੋਂ ਬਾਅਦ ਹੁਣ ਸਾਰੇ ਵਿਰੋਧੀਆਂ ਦੇ ਵੱਲੋਂ ਤਿੱਖੇ ਨਿਸ਼ਾਨੇ ਜਿਹੜੇ ਕਿ ਮੁੱਖ ਮੰਤਰੀ ਭਗਵੰਤ ਮਾਨ ਤੇ ਸਾਧੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਹੁਣ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਸ਼ਰਾਬ ਪੀ ਕੇ ਦਿਨੇ ਜਿਹੜਾ ਕਿ ਭੁੱਲ ਜਾਂਦਾ ਹੈ ਕਿ ਕੀ ਕਰਨਾ ਹੈ, ਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਜੂਠਾ ਪਾਣੀ ਪਾ ਕੇ ਜਿਹੜਾ ਕਿ ਦਸਤਾਰ ਦੀ ਬੇਅਦਬੀ ਕੀਤੀ ਗਈ। ਤੇ ਜਿਸ ਤੋਂ ਬਾਅਦ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਆਏ ਦਿਨਾਂ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ ਤੇ ਹਜੇ ਤੱਕ ਕੋਈ ਵੀ ਕੰਮ ਜਿਹੜਾ ਕਿ ਸਿਰੇ ਨਹੀਂ ਕੀਤਾ। ਤੇ ਜਿਸ ਤੋਂ ਬਾਅਦ ਹੁਣ ਸਾਬਕਾ ਮੁੱਖ ਮੰਤਰੀ ਦੇ ਵੱਲੋਂ ਜਿਹੜਾ ਕਿ ਚਰਨਜੀਤ ਚੰਨੀ ਦੇ ਵੱਲੋਂ ਪਲਟਵਾਰਾ ਜਿਹੜਾ ਕਿ ਭਗਵੰਤ ਮਾਨ ਦੇ ਉੱਤੇ ਕੀਤਾ ਗਿਆ। ਹੋਰ ਕੀ ਕਹਿਣਾ ਹੈ, ਸੁਣਦੇ ਹਾਂ।
ਰਾਣਾ ਗੁਰਜੀਤ ਸਿੰਘ ਜੀ, ਸਤਿਕਾਰਯੋਗ ਅਵਤਾਰ ਹੈਨਰੀ ਜੀ, ਸਤਿਕਾਰਯੋਗ ਕਮਲਜੀਤ ਸਿੰਘ ਲਾਲੀ ਜੀ, ਸਤਿਕਾਰਯੋਗ ਸਰਦਾਰ ਪ੍ਰਗਟ ਸਿੰਘ ਜੀ, ਸਤਿਕਾਰਯੋਗ ਕੋਟਲੀ ਸਾਹਿਬ, ਸਤਿਕਾਰਯੋਗ ਦਹੀਆ ਸਾਹਿਬ, ਸਤਿਕਾਰਯੋਗ ਸੁਰਿੰਦਰ ਸਿੰਘ ਚੌਧਰੀ ਸਾਹਿਬ ਜੀ, ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਹੈਨਰੀ ਜੀ, ਸਤਿਕਾਰਯੋਗ ਸਾਡੇ ਸ਼ਹਿਰੀ ਪ੍ਰਧਾਨ ਬੇਰੀ ਸਾਹਿਬ ਜੀ, ਸਤਿਕਾਰਯੋਗ ਬਾਬਾ ਹੈਨਰੀ ਜੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਪੇਂਡੂ ਦਿਹਾਤੀ ਹਲਕੇ ਦੇ ਪ੍ਰਧਾਨ ਲਾਡੀ ਸ਼ੇਰੂ ਵਾਲਿਆ ਜੀ, ਯੂਥ ਕਾਂਗਰਸ ਦੇ ਪ੍ਰਧਾਨ ਸਾਹਿਬਾਨ, ਹੋਰ ਸਾਰੀਆਂ ਸੰਸਥਾਵਾਂ ਦੇ ਪ੍ਰਧਾਨ ਸਾਹਿਬਾਨ, ਬਹੁਤ ਵੱਡੀ ਗਿਣਤੀ 'ਚ ਪਹੁੰਚੇ ਇਲਾਕੇ 'ਚੋਂ ਸਾਰੇ ਹੀ ਪਤਵੰਤੇ ਸੱਜਣੋ, ਸਤਿਕਾਰਯੋਗ ਸਰਪੰਚ, ਪੰਚ ਸਾਹਿਬਾਨ ਤੇ ਬਲਾਕ ਸੰਮਤੀ ਦੇ ਮੈਂਬਰ ਸਾਹਿਬਾਨ, ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਸਾਹਿਬਾਨ, ਮੈਂ ਧੰਨਵਾਦੀ ਹਾਂ ਆਪਣੇ ਜਠੇਰੇ ਪਿੰਡ ਜੈਤੇਵਾਲੀ ਦੇ ਪ੍ਰਧਾਨ ਸਾਹਿਬ, ਜਠੇਰਿਆਂ ਦੇ ਪਵਾਰ ਸਾਹਿਬ ਜੀ, ਜਿਨ੍ਹਾਂ ਨੇ ਮੈਨੂੰ ਸਨਮਾਨ ਦਿੱਤਾ ਆ ਕੇ। ਇੱਕ ਟੀਨੂ ਹੈ, ਕਹਿੰਦਾ ਜੀ ਇਹ ਦੱਸ ਦਵੇ ਇਹਦੇ ਜਠੇਰੇ ਕਿੱਥੇ ਐ। ਆ ਖੜੇ ਆ ਮੇਰੇ ਜਠੇਰੇ ਤੇ ਆ ਬੈਠੇ ਆ ਮੇਰੇ ਸਾਰੇ ਜਠੇਰੇ। ਮੈਂ ਆਪਣੇ ਜਠੇਰਿਆਂ ਦੇ ਆਇਆ, ਮੈਂ ਇੱਥੇ ਵਸਣ ਵਾਸਤੇ ਆਇਆ। ਮੇਰੇ ਦਾਦੇ ਪੜਦਾਦੇ ਪਹਿਲਾਂ ਇੱਥੋਂ ਪਿੰਡ ਭਜੌਲੀ ਚਲੇ ਗਏ ਸੀ ਖੈੜ ਕੋਲ। ਅੱਜ ਮੈਂ ਵਾਪਸ ਆਪਣੇ ਘਰ ਵਿੱਚ ਆਇਆ ਤੇ ਮੈਂ ਆਪਣੇ ਜਠੇਰਿਆਂ ਦਾ, ਪਵਾਰ ਗੋਤੀਆਂ ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਆ ਬੈਠੀ ਹੈ ਸਾਡੀ ਲੀਡਰਸ਼ਿਪ।
ਮੇਰੇ ਸਤਿਕਾਰਯੋਗ ਰਾਣਾ ਜੀ, ਅਵਤਾਰ ਹੈਨਰੀ ਜੀ, ਲਾਲੀ ਜੀ ਤੇ ਸਾਰੇ ਲੀਡਰ ਸਾਹਿਬਾਨ, ਮੈਂ ਇਹਨਾਂ ਦੀ ਤੇ ਤੁਹਾਡੀ ਪੱਗ ਨੂੰ ਇਹ ਦਾਗ ਨਹੀਂ ਲਵਾਉਂਗਾ ਕਿ ਮੈਂ ਜਿੱਤ ਕੇ ਚਲੇ ਗਿਆ। ਮੈਂ ਤੁਹਾਡੇ ਵਿਚਕਾਰ ਰਹਿਣਾ। ਮੈਂ ਇੱਥੇ ਘਰ ਲੈ ਲਿਆ ਤੇ ਘਰ ਦੇ ਵਿੱਚ ਰਹਿ ਕੇ ਤੁਹਾਡੀ ਸੇਵਾ ਤੁਹਾਡੇ ਵਿਚਕਾਰ ਰਹਿ ਕੇ ਕਰਨੀ ਹੈ। ਇਸ ਲਈ ਮੈਂ ਤੁਹਾਡਾ ਆਸ਼ੀਰਵਾਦ ਲੈਣਾ ਹੈ। ਅੱਜ ਜਿੱਧਰ ਨੂੰ ਵੀ ਮੈਂ ਦੇਖਦਾ, ਬਾਹਰ ਸੜਕਾਂ ਭਰੀਆਂ ਪਈਆਂ, ਹਰ ਪਾਸੇ ਆਪਣੇ ਝੰਡੇ ਦਿਖ ਰਹੇ, ਆਪਣੇ ਲੋਕ ਘੁੰਮ ਰਹੇ ਹੈ। ਟ੍ਰੈਫਿਕ ਵਾਲੇ ਕਦੇ ਸਾਡੇ ਬੰਦਿਆਂ ਨੂੰ ਇੱਧਰ ਨੂੰ ਤੋਰ ਦਿੰਦੇ, ਕਦੇ ਇੱਧਰ ਨੂੰ ਤੋਰ ਦਿੰਦੇ, ਲੇਕਿਨ ਇੱਥੇ ਵੱਡੀ ਗਿਣਤੀ 'ਚ ਫੇਰ ਵੀ ਲੋਕ ਪਹੁੰਚੇ। ਮੈਨੂੰ ਆਪ ਨੂੰ ਤਿੰਨ ਪਾਸੇ ਨੂੰ ਘੁਮਾਤਾ ਟ੍ਰੈਫਿਕ ਵਾਲਿਆਂ ਨੇ ਕਿ ਇੱਥੇ ਨਾ ਪਹੁੰਚ ਸਕੇ, ਲੇਕਿਨ ਮੈਂ ਤੁਹਾਡਾ ਧੰਨਵਾਦੀ ਹਾਂ ਕਿ ਤੁਸੀਂ ਵੱਡੀ ਗਿਣਤੀ 'ਚ ਇੱਥੇ ਆਏ ਹੋ। ਕਾਂਗਰਸ ਪਾਰਟੀ ਨੇ ਹੁਕਮ ਕੀਤਾ ਹੈ, ਤੁਸੀਂ ਔਰ ਲੀਡਰ ਸਾਹਿਬਾਨ ਨੇ ਆਸ਼ੀਰਵਾਦ ਦਿੱਤਾ ਹੈ, ਮੈਨੂੰ ਇੱਥੋਂ ਟਿਕਟ ਮਿਲੀ ਹੈ, ਮੈਂ ਤੁਹਾਡੇ ਵਿਚਕਾਰ ਰਹਿ ਕੇ ਸੇਵਾ ਕਰਨ ਆਇਆ। ਮੈਂ ਇੱਕ ਮਾਡਲ ਲੈ ਕੇ ਆਇਆ। ਮੈਂ ਖਰੜ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਰਿਹਾ, ਤਾਂ ਪਤਾ ਕਰੋ ਜਾ ਕੇ, ਅੱਜ ਖਰੜ ਇੱਕ ਨੰਬਰ ਦਾ ਸ਼ਹਿਰ ਬਣ ਰਿਹਾ ਹੈ, ਪਛਾਣਿਆ ਨਹੀਂ ਜਾ ਰਿਹਾ। 25 ਕਰੋੜ ਰੁਪਏ 1 ਏਕੜ ਦੀ ਕੀਮਤ ਹੋ ਗਈ ਹੈ। ਇਸ ਤਰੀਕੇ ਨਾਲ ਅਸੀਂ ਉੱਥੇ ਡਿਵੈਲਪਮੈਂਟ ਕਰਾਈ। ਫਿਰ ਮੈਂ ਐਮਐਲਏ ਬਣਿਆ ਚਮਕੌਰ ਸਾਹਿਬ ਤੋਂ, ਉੱਥੇ ਯੂਨੀਵਰਸਿਟੀ ਬਣ ਰਹੀ ਹੈ, ਉੱਥੇ ਦੋ ਕਾਲਜ ਬਣ ਰਹੇ ਹੈ, ਉੱਥੇ ਸੜਕਾਂ ਚੌੜੀਆਂ ਹੋ ਗਈਆਂ, ਵਾਟਰ ਸਪਲਾਈ ਸੀਵਰੇਜ ਪੈ ਗਿਆ, ਸਾਰੀਆਂ ਸੜਕਾਂ ਪੱਕੀਆਂ ਹੋ ਗਈਆਂ। ਇੱਕ ਵੀ ਟੋਆ ਤੁਹਾਨੂੰ ਮੇਰੇ ਹਲਕੇ 'ਚ ਨਹੀਂ ਮਿਲੇਗਾ। ਉੱਥੇ ਗਲਿਆਰਾ ਬਣਿਆ, ਸੜਕਾਂ ਨੂੰ ਵੀ ਸਜਾਇਆ ਗਿਆ ਹੈ। ਉੱਥੇ ਇੱਕ ਮੈਂ ਅਜੂਬਾ ਬਣਾਇਆ ਹੈ, ਜਿਹਦਾ ਦਾਸਤਾਨੇ ਸ਼ਹੀਦਾਂ ਨਾਮ ਰੱਖਿਆ ਹੈ, ਜਿੱਥੇ ਸਿੱਖ ਹਿਸਟਰੀ ਨੂੰ ਫਿਲਮਾਇਆ ਜਾਂਦਾ ਹੈ। 2 ਘੰਟੇ ਦਾ ਪ੍ਰੋਗਰਾਮ ਚੱਲਦਾ ਹੈ। ਜਦ ਤੋਂ ਬਣਿਆ, 2 ਸਾਲ ਹੋ ਗਏ ਸਰਕਾਰ ਸਾਡੀ ਗਈ ਨੂੰ, ਅੱਜ ਤੱਕ ਉਹਦੀ ਲਾਈਨ ਨਹੀਂ ਟੁੱਟੀ, ਲੋਕ ਲਗਾਤਾਰ ਉਹਨੂੰ ਦੇਖ ਰਹੇ। ਸੋ ਮੈਂ ਉਹ ਡਿਵੈਲਪਮੈਂਟ ਦਾ ਮਾਡਲ ਇੱਥੇ ਲੈ ਕੇ ਆਇਆ। ਇੱਥੇ ਯੂਨੀਵਰਸਿਟੀ ਦੀ ਲੋੜ ਹੈ, ਇੱਥੇ ਚੰਗੇ ਸਰਕਾਰੀ ਹਸਪਤਾਲ ਦੀ ਲੋੜ ਹੈ, ਇੱਕ ਸਰਕਾਰੀ ਮੈਡੀਕਲ ਕਾਲਜ ਦੀ ਲੋੜ ਹੈ। ਇੱਥੇ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਆਹ ਆਦਮਪੁਰ ਵਾਲੇ ਬੈਠੇ ਐ, ਜਿੱਦਣ ਮੈਂ ਆਦਮਪੁਰ ਜਾਣਾ ਹੁੰਦਾ, ਡਰ ਲੱਗਣ ਲੱਗ ਜਾਂਦਾ ਹੈ ਕਿ ਸੜਕਾਂ ਇੰਨੀਆਂ ਟੁੱਟੀਆਂ ਹੋਈਆਂ। ਪਿਛਲੇ 2 ਸਾਲਾਂ ਤੋਂ ਕਿਸੇ ਨੇ ਤੁਹਾਡੇ ਪੂਰੇ ਜਲੰਧਰ ਹਲਕੇ 'ਚ ਰੋਡ ਰੋਲਰ ਨਹੀਂ ਦੇਖਿਆ। ਮੈਂ ਸਭ ਨੂੰ ਪੁੱਛਦਾ, ਕਿਸੇ ਨੇ ਲੁੱਕ ਵਾਲੇ ਨਹੀਂ ਦੇਖੇ? ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਚੱਲ ਰਿਹਾ। ਆਦਮਪੁਰ ਦੇ ਵਿੱਚ ਫਲਾਈਓਵਰ ਰੁਕਿਆ ਪਿਆ ਹੈ।
ਸ਼ਹਿਰ ਦੇ ਵਿੱਚ ਇੰਨੀ ਗੰਦਗੀ ਹੈ ਕਿ ਸਫਾਈ ਤੱਕ ਨਹੀਂ ਕਰਾ ਸਕਦੇ। ਕਿਸੇ ਪੰਚਾਇਤ ਦੇ ਹੱਥ ਪਰ ਆਮ ਆਦਮੀ ਪਾਰਟੀ ਨੇ 2 ਸਾਲਾਂ 'ਚ 2 ਰੁਪਏ ਨਹੀਂ ਰੱਖੇ। ਕਿਸੇ ਕਮੇਟੀ ਕਾਰਪੋਰੇਸ਼ਨ ਦੇ ਹੱਥ ਪਰ ਆਮ ਆਦਮੀ ਪਾਰਟੀਆਂ ਨੇ 2 ਸਾਲ 'ਚ 5 ਰੁਪਏ ਨਹੀਂ ਰੱਖੇ। ਕੋਈ ਡਿਵੈਲਪਮੈਂਟ ਵਾਸਤੇ 2 ਸਾਲਾਂ ਦੇ ਵਿੱਚ ਪੈਸਾ ਨਹੀਂ ਆਇਆ। ਜਲੰਧਰ ਦੀ ਇਹ ਹਾਲਾਤ ਹੈ ਆਮ ਆਦਮੀ ਝਾੜੂ ਵਾਲਿਆਂ ਨੇ ਕੀਤੀ। ਮੇਰੀ ਬੀਬੀ ਕਹੇ ਕਰਦੀ ਸੀ ਕਿ ਆ ਝਾੜੂ ਖੜਾ ਕਰਨਾ ਕਲੇਸ਼ ਹੁੰਦਾ ਹੈ, ਆਪਾਂ ਇਹ ਕਲੇਸ਼ ਖੜਾ ਕਰ ਬੈਠੇ। ਹੁਣ ਇਹ ਝਾੜੂ ਨੂੰ ਲੰਬਾ ਪਾਉਣਾ ਪੈਣਾ ਹੈ। ਇਹ ਝਾੜੂ ਨੂੰ ਲੰਬੇ ਪਾਏ ਬਿਨਾ ਹੋਰ ਕੋਈ ਚਾਰਾ ਨਹੀਂ ਹੈ। ਅੱਜ ਆ ਪਿੱਛੇ ਮੈਨੂੰ ਹੁਣੇ ਗੱਡੀ ਉਤਰਦੇ ਹੀ ਬੰਦਾ ਮਿਲਿਆ, ਕਹਿੰਦਾ ਜੀ ਮੈਂ Video ਬਣਾ ਕੇ ਲਿਆਇਆ। ਮੈਂ ਕਾਹਦੀ? ਕਹਿੰਦਾ ਜੀ ਜਿੰਨੇ ਬੀਜੇਪੀ ਨਾਲ ਆਏ ਆ, ਕੋਈ 500 ਰੁਪਏ ਪਰ, ਕੋਈ 1000 ਰੁਪਏ ਪਰ ਦਿਹਾੜੀ ਪਰ ਲੈ ਕੇ ਆਏ ਆ, ਕੋਈ ਬੰਦਾ ਨਹੀਂ ਮਿਲਦਾ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਾਲ ਚੱਲਣ ਨੂੰ। ਕੋਈ ਇਹਨਾਂ ਦੇ ਨਾਲ ਤੁਰ ਕੇ ਤਿਆਰ ਨਹੀਂ। ਲੋਕਾਂ ਨੇ ਬੋਰਡ ਲਾਤੇ ਐ, ਲੋਕ ਪਿੰਡ 'ਚ ਭਜਾਉਂਦੇ ਆ ਝਾੜੂ ਵਾਲਿਆਂ ਨੂੰ ਤੇ ਆ ਜਿਹੜੇ ਫੁੱਲ ਵਾਲੇ ਆ। ਜਿੰਨਾ ਨੁਕਸਾਨ ਪੰਜਾਬ ਦਾ ਬੀਜੇਪੀ ਤੇ ਇਹ ਮੌਜੂਦਾ ਸਰਕਾਰ ਭਗਵੰਤ ਮਾਨ ਨੇ ਕਰਤਾ, ਇਹ 2 ਸਾਲ ਕਾਲੇ ਅਕਸ਼ਰਾਂ ਵਿੱਚ ਲਿਖਣ ਵਾਲੇ ਐ। ਜਦੋਂ ਭਗਵੰਤ ਮਾਨ ਨੇ ਪਿਛਲੇ 2 ਸਾਲਾਂ 'ਚ ਰਾਜ ਕੀਤਾ, ਸਾਡੇ ਕਿਸਾਨਾਂ ਨੂੰ ਜਿਸ ਤਰੀਕੇ ਦੇ ਨਾਲ ਧੂ ਧੂ ਕੇ ਕੁੱਟਿਆ ਗਿਆ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਗੋਲੀਆਂ ਵੱਜੀਆਂ, ਸਾਡੀ ਹੱਦ ਦੇ ਅੰਦਰ ਆ ਕੇ ਹਰਿਆਣੇ ਵਾਲੇ ਸਾਡੇ ਬੰਦੇ ਮਾਰ ਗਏ, ਲੇਕਿਨ ਆ ਸਾਡੇ ਮੁੱਖ ਮੰਤਰੀ ਨੇ ਉਹਨਾਂ ਪਰ ਨਾ ਕੋਈ ਪਰਚਾ, ਨਾ ਕੋਈ ਕਾਰਵਾਈ, ਨਾ ਕੋਈ ਫੜਿਆ। ਕਿਸਾਨਾਂ ਦਾ ਪੁੱਤ ਬਣ ਕੇ ਕਿਸਾਨਾਂ ਨਾਲ ਧਰੋਕ ਮਾਰਿਆ। ਐਸਸੀ ਭਾਈਚਾਰੇ ਦਾ ਮੈਂ 25 ਕਰੋੜ ਰੁਪਈਆ ਬੱਲਾਂ ਵਿੱਚ ਦੇ ਕੇ ਗਿਆ, ਖਾਤੇ ਜਮ੍ਹਾਂ ਕਰਾਤਾ ਬਾਬਾ ਜੀ ਦੇ, ਇਹ ਵਾਪਸ ਲੈ ਗਏ। ਪਿਛਲੀ ਵਾਰੀ ਜਦੋਂ ਦੁਬਾਰੇ ਆਹ ਇਲੈਕਸ਼ਨ ਆਈ ਰਿੰਕੂ ਵਾਲੀ, ਇਹਦੇ 'ਚ ਫੇਰ ਚੈੱਕ ਲੈ ਕੇ ਆ ਗਏ। ਬਾਬਾ ਜੀ ਕਹਿੰਦੇ ਇਹ ਤਾਂ ਸਾਡੇ ਚੰਨੀ ਵਾਲਾ ਹੀ ਆ, ਤੁਸੀਂ ਦੱਸੋ ਕਿਆ ਲਿਆਏ। ਅੱਜ ਤੱਕ ਉਹ ਪੈਸੇ ਨਹੀਂ ਖਰਚੇ ਇਹਨਾਂ ਨੇ। ਅੱਜ ਤੱਕ ਗੁਰੂ ਰਵਿਦਾਸ ਜੀ ਦੀ ਬਾਣੀ ਦਾ ਅਧਿਐਨ ਸੈਂਟਰ ਨਹੀਂ ਬਣਿਆ। ਸੋ ਮੈਂ ਬਾਲਮੀਕ ਤੀਰਥ ਅੰਮ੍ਰਿਤਸਰ ਨੂੰ 28 ਕਰੋੜ ਰੁਪਏ ਲੈ ਕੇ ਗਿਆ, ਇਹਨਾਂ ਨੇ ਅੱਜ ਤੱਕ ਉਹਦਾ ਕੰਮ ਨਹੀਂ ਸ਼ੁਰੂ ਕੀਤਾ, ਉਸੇ ਤਰ੍ਹਾਂ ਪੈਸੇ ਪਏ ਹੈ। ਭਾਈ ਜੈਤਾ ਜੀ ਦੀ ਚੇਅਰ ਮੈਂ ਸਥਾਪਿਤ ਕੀਤੀ, ਅੱਜ ਤੱਕ ਇਹਨਾਂ ਨੇ ਉਹ ਚੇਅਰ ਅੱਗੇ ਨਹੀਂ ਵਧਾਈ। ਅੱਜ ਮੈਨੂੰ ਬੜੀ ਖੁਸ਼ੀ ਹੋਈ ਜਦ ਮੈਂ ਸਵੇਰੇ ਚੱਲਣ ਲੱਗਿਆ ਤਾਂ ਭਗਵਾਨ ਪਰਸ਼ੂਰਾਮ ਜੀ ਦੀ ਅੱਜ ਜਯੰਤੀ ਹੈ। ਮੈਂ ਮੰਦਿਰ ਵਿੱਚ ਗਿਆ, ਮੰਦਿਰ ਵਿੱਚ ਮੈਨੂੰ ਸਨਮਾਨ ਕੀਤਾ ਗਿਆ ਕਿ ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਭਗਵਾਨ ਪਰਸ਼ੂਰਾਮ ਜੀ ਦੇ ਮੰਦਿਰ ਨੂੰ ਮੈਂ 10 ਕਰੋੜ ਰੁਪਇਆ ਦਿੱਤੇ ਸੀ ਫਗਵਾੜੇ ਦੇ ਵਿੱਚ।
2 ਕਰੋੜ ਰੁਪਈਆ ਮੈਂ ਆਪਣੇ ਰਾਮਗੜੀਆ ਬਰਾਦਰੀ ਦਾ ਮੰਦਿਰ ਹੈ ਭਗਵਾਨ ਵਿਸ਼ਵਕਰਮਾ ਜੀ ਦਾ, ਉਸ ਨੂੰ ਫਗਵਾੜੇ ਦੇ ਵਿੱਚ ਦਿੱਤਾ। ਇੱਥੇ ਗੁਰੂ ਰਵਿਦਾਸ ਧਾਮ ਨੂੰ ਪੈਸੇ ਦਿੱਤੇ, ਸਤਿਗੁਰੂ ਕਬੀਰ ਜੀ ਦੇ ਧਾਮ ਨੂੰ ਪੈਸੇ ਦਿੱਤੇ। ਸਭ ਤੋਂ ਬੜੀ ਗੱਲ, ਮੈਨੂੰ ਜਿਹੜੇ ਪਿੰਡ 'ਚ ਵੀ ਜਾਂਦਾ, ਲੋਕ ਕਹਿੰਦੇ ਆ, ਤੁਸੀਂ ਸਾਡੇ 50-50 ਹਜ਼ਾਰ ਦੇ, ਲੱਖ ਲੱਖ ਦੇ ਬਕਾਏ ਮਾਫ ਕੀਤੇ ਸੀ ਬਿਜਲੀ ਦੇ, ਅਸੀਂ ਤੁਹਾਨੂੰ ਭੁੱਲ ਨਹੀਂ ਸਕਦੇ। ਲੋਕ ਕਹਿੰਦੇ ਆ, ਤੁਸੀਂ ਸਾਡੇ ਪਾਣੀ ਦੇ ਬਕਾਏ ਮਾਫ ਕੀਤੇ ਸੀ, ਅਸੀਂ ਤੁਹਾਨੂੰ ਭੁੱਲ ਨਹੀਂ ਸਕਦੇ। ਲੋਕ ਕਹਿੰਦੇ ਆ, ਤੁਸੀਂ ਪੈਟਰੋਲ ਸਸਤਾ ਕੀਤਾ, ਡੀਜ਼ਲ ਸਸਤਾ ਕੀਤਾ, ਅਸੀਂ ਮੁੱਲ ਮੋੜਨਾ ਹੈ। ਲੋਕ ਕਹਿੰਦੇ ਆ, ਤੁਸੀਂ ਲਾਲ ਲਾਈਨ ਦੇ ਅੰਦਰ ਜਿਹੜੇ ਲੋਕ ਰਹਿੰਦੇ ਆ, ਉਹਨਾਂ ਦੇ ਘਰ ਉਹਨਾਂ ਦੇ ਨਾਮ ਕੀਤੇ, ਅਸੀਂ ਤੁਹਾਡਾ ਮੁੱਲ ਮੋੜਨਾ ਹੈ। ਸੋ ਅੱਜ ਆਂਗਣਵਾੜੀਆਂ ਭੈਣਾਂ ਮੈਨੂੰ ਮਿਲਦੀਆਂ, ਕਹਿੰਦੀਆਂ ਤੁਸੀਂ ਸਾਡੀ ਤਨਖਾਹ ਵਧਾਈ ਸੀ। ਅੱਜ ਮੈਨੂੰ ਆਸ਼ਾ ਵਰਕਰ ਮਿਲਦੀਆਂ, ਕਹਿੰਦੀਆਂ ਤੁਸੀਂ ਤਨਖਾਹ ਵਧਾਈ ਸੀ। ਮਿਡ ਡੇ ਮੀਲ ਵਾਲੀਆਂ ਮਿਲਦੀਆਂ, ਉਹ ਕਹਿੰਦੀਆਂ ਤੁਸੀਂ ਸਾਨੂੰ ਤਨਖਾਹ ਵਧਾਈ ਸੀ। ਹਰ ਵਰਗ ਆਪਾਂ ਤੋਂ ਖੁਸ਼ ਹੈ ਤੇ ਹਰ ਵਰਗ ਵੋਟ ਪਾ ਰਿਹਾ ਹੈ। ਇੱਕ ਵੱਡੀ ਲਹਿਰ ਆ, ਮੈਂ ਨਹੀਂ ਲਗਾਏ, ਸਾਰੇ ਸ਼ਹਿਰ ਦੇ ਵਿੱਚ ਲੋਕਾਂ ਨੇ ਲਗਾਤੇ। ਕਹਿੰਦੇ ਜਲੰਧਰ ਸ਼ਹਿਰ ਚੰਨੀ ਦੀ ਲਹਿਰ। ਹਰ ਪਾਸੇ ਇੱਕ ਅਜੀਬ ਲਹਿਰ ਚੱਲ ਰਹੀ ਹੈ, ਲੋਕ ਇੱਕ ਤਰਫਾ ਹੋ ਰਹੇ ਹੈ। ਸਾਡੇ ਜਿਹੜੇ ਲੀਡਰ ਬੈਠੇ, ਇਹਨਾਂ ਦਾ ਆਸ਼ੀਰਵਾਦ ਹੈ, ਤੁਹਾਡਾ ਆਸ਼ੀਰਵਾਦ ਹੈ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਮੈਂ ਇੱਥੇ ਆ ਕੇ ਜੋ ਕੁਰੀਤੀਆਂ ਦੇਖੀਆਂ, ਜੋ ਇੱਥੇ ਨਸ਼ੇ ਦੀ ਪ੍ਰਵਿਰਤੀ ਚੱਲ ਰਹੀ ਹੈ, ਜੋ ਮੈਂ ਉਹ ਦੇਖੀ, ਮੈਨੂੰ ਰੋਣਾ ਆ ਰਿਹਾ ਹੈ ਕਿ ਸਾਡੇ ਲੀਡਰ ਇੱਥੇ ਨਸ਼ਾ ਵਿਕਾਉਂਦੇ ਹੈ, ਸਾਡੇ ਲੀਡਰ ਇੱਥੇ ਚਲਾਉਂਦੇ ਹੈ ਕਾਰੋਬਾਰ ਲਾਟਰੀ ਦਾ, ਸਾਡੇ ਲੀਡਰ ਇੱਥੇ ਚਲਾਉਂਦੇ ਹੈ ਕਾਰੋਬਾਰ ਦੜੇ ਸੱਟੇ ਦਾ। ਤਾਂ ਮੈਂ ਹੈਰਾਨ ਹੋ ਗਿਆ, ਮੈਂ ਰੌਲਾ ਪਾਇਆ ਆ ਕੇ, ਤਾਂ ਇਲੈਕਸ਼ਨ ਕਮਿਸ਼ਨ ਨੇ ਹਦਾਇਤਾਂ ਕਰੀਆਂ ਕਿ ਦੇਖੋ, ਦੋ ਬੜੇ ਤਸਕਰ ਫੜ ਲਏ ਹੈ। ਇੱਕ ਫਿਲੌਰ ਦੇ ਵਿੱਚ ਫੜਿਆ, ਜਿਹੜੇ ਆਮ ਆਦਮੀ ਪਾਰਟੀ ਵਾਲੇ ਆ ਉਹ ਚਲਾ ਰਹੇ ਸੀ। ਇੱਕ ਟਰੱਕ ਭੁੱਕੀ ਦਾ ਫੜਿਆ। ਇੱਥੇ ਰਿੰਕੂ ਬੀਜੇਪੀ ਦਾ ਕੈਂਡੀਡੇਟ ਜਿੱਥੇ ਰਹਿੰਦਾ ਹੈ, ਉੱਥੇ ਦੇ ਤਸਕਰ ਚੱਕੇ ਆ ਤਿੰਨ। ਉਹ ਹੈਰੋਇਨ ਉਹਨਾਂ ਵਾਸਤੇ ਫੜੀ ਗਈ, ਉਹਨਾਂ ਵਾਸਤੇ ਚਿੱਟਾ ਫੜਿਆ ਗਿਆ, ਉਹਨਾਂ ਵਾਸਤੇ ਕਰੋੜਾਂ ਰੁਪਏ ਦਾ ਨਸ਼ਾ ਫੜਿਆ ਗਿਆ। ਉਹ ਹੈ ਕੌਣ ਹੈ? ਆਹ ਦੇਖੋ ਜਰਾ, ਆਹ FIR ਆ, ਆਹ ਅੰਗੁਰਾਲ ਦੇ ਨਾਲ ਉਹਦੀ ਫੋਟੋ ਹੈ। ਆਹ ਕੰਮ ਕਰਾਉਂਦੇ ਆ ਇੱਥੇ ਆਮ ਆਦਮੀ ਪਾਰਟੀ ਵਿੱਚ 2 ਸਾਲ ਰਹਿ ਕੇ ਇਹਨਾਂ ਨੇ ਕਰਾਇਆ ਤੇ ਅੱਜ ਇਹ ਕਰਾ ਰਹੇ ਆ ਬੀਜੇਪੀ 'ਚ ਰਹਿ ਕੇ। ਮੈਂ ਬੀਜੇਪੀ ਔਰ ਆਮ ਆਦਮੀ ਨੂੰ ਪੁੱਛਣਾ ਚਾਹੁੰਦਾ ਕਿ ਕਿਆ ਤੁਸੀਂ ਸਾਡੇ ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਕੇ ਇਹਨਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹੋ? ਤੁਸੀਂ ਬੀਜੇਪੀ ਔਰ ਆਮ ਆਦਮੀ ਪਾਰਟੀ ਵਾਲਿਓ, ਤੁਹਾਨੂੰ ਲੋਕ ਬਖਸ਼ਣਗੇ ਨਹੀਂ, ਨਾ ਮੈਂ ਬਖਸ਼ੂੰਗਾ। ਮੈਂ ਜਦ ਤੱਕ ਸਾਹ ਨਹੀਂ ਲੈਂਦਾ, ਜਦ ਤੱਕ ਇੱਥੋਂ ਚਿੱਟਾ ਖਤਮ ਨਹੀਂ ਹੋ ਜਾਂਦਾ। ਇੱਕ ਇੱਕ ਘਰ ਚੋਂ ਤੁਸੀਂ ਚਿੱਟਾ ਵਾੜਿਆ ਹੋਇਆ ਹੈ। ਆ 2 ਸਾਲ ਅੰਗੁਰਾਲ, 10 ਮਹੀਨੇ ਰਿੰਕੂ ਰਿਹਾ ਆਮ ਆਦਮੀ ਪਾਰਟੀ 'ਚ, ਤੇ ਇੱਕ ਕੰਮ ਨੂੰ ਹੁਣੇ ਰਸਤੇ 'ਚ ਕਿਸੇ ਨੇ ਪਰਚੀ ਦਿੱਤੀ, ਕਹਿੰਦੇ ਜੀ ਮੁਕੇਸ਼ ਸੇਠੀ ਹੈ ਦੜਾ ਸੱਟਾਬਾਜ਼, ਗੈਂਗਸਟਰਾਂ ਨਾਲ ਇਹਦੇ ਸਬੰਧ ਹੈ, ਇਹ ਰਿੰਕੂ ਦਾ ਖਾਸ ਬੰਦਾ ਹੈ। ਰਿੰਕੂ ਨੂੰ 10 ਤੋਲੇ ਦੀ ਚੈਨੀ ਇਹਨੇ ਉਹਦੇ ਜਨਮ ਦਿਨ ਪਰ ਪਾਈ ਹੈ। ਜਨਮ ਦਿਨ ਮੇਰੇ ਵੀ ਆਉਂਦੇ, ਮੈਨੂੰ ਤਾਂ ਕੋਈ ਚਾਂਦੀ ਦੀ ਨਹੀਂ ਪਾ ਕੇ ਜਾਂਦਾ। ਯਾਰ ਤੁਸੀਂ ਦੱਸੋ, ਜਿਹੜਾ 10 ਤੋਲੇ ਦੀ ਸੋਨੇ ਦੀ ਚੈਨੀ ਪਾਉਂਦਾ ਹੈ, ਉਹਦਾ ਕਿਆ ਮਤਲਬ ਹੈ ਕਿ ਉਹਦੇ ਕਾਰੋਬਾਰ ਦੇ ਵਿੱਚ ਜਿਹੜੇ ਪਿੱਠ ਥਾਪੜਦੇ ਆ ਔਰ ਜਿਨ੍ਹਾਂ ਦਾ ਹਿੱਸਾ ਹੈ, ਉਹ ਅੰਗੁਰਾਲ ਹੈ, ਉਹ ਹੈਗਾ ਰਿੰਕੂ ਤੇ ਅੱਜ ਕੱਲ ਹੈਗਾ ਰਮਨ ਅਰੋੜਾ। ਜਦ ਤੱਕ ਆਹ ਤਸਕਰ ਆਮ ਆਦਮੀ ਪਾਰਟੀ ਵਿੱਚ ਸੀਗੇ, ਕਿਸੇ ਨੇ ਨਹੀਂ ਛੇੜੇ ਕਹਿੰਦੇ ਵਿੱਚੋਂ। ਜਿੱਦਣ ਚਲੇ ਗਏ ਸ਼ੀਤਲਾ, ਅੰਗੁਰਾਲ, ਰਿੰਕੂ ਬੀਜੇਪੀ ਚ, ਆਮ ਆਦਮੀ ਵਾਲਿਆਂ ਨੇ ਚੱਕ ਲਏ। ਬੀਜੇਪੀ ਇਹਨਾਂ ਦੀ ਖੇਪ ਫੜ ਕੇ ਇਹਨਾਂ ਨੂੰ ਲੈ ਕੇ ਗਈ ਡਰਾ ਕੇ। ਸੋ ਦੋਨੋਂ ਪਾਰਟੀਆਂ ਪੰਜਾਬ ਦੇ ਵਿੱਚ ਹੀ, ਖਾਸ ਤੌਰ ਤੇ ਜਲੰਧਰ ਦੇ ਵਿੱਚ ਨਸ਼ੇ ਦੀ ਕਾਰਵਾਈ ਵਿੱਚ, ਦੜੇ ਸੱਟੇ ਦੀ, ਸਾਰੇ ਮਾਫੀਆ ਦੇ ਵਿੱਚ ਹੈ। ਸੋ ਅਸੀਂ ਇਹ ਨਸ਼ਾ ਖਤਮ ਕਰਨਾ ਹੈ। ਅਸੀਂ ਫੌਜੀ ਭਰਤੀ ਕੀਤੇ ਸੀ ਜੀਓ ਜੀ, ਆ ਜਿਹੜੀ ਜਿੱਦਣ ਦੀ ਝਾੜੂ ਪਾਰਟੀ ਆਈ ਹੈ, ਇਹਨਾਂ ਨੇ ਕੱਢਤੇ ਸਾਰੇ। ਫੌਜੀਆਂ ਦੇ ਦੁਸ਼ਮਣ ਬਣੇ ਵੇ। ਬਈ ਤੁਹਾਨੂੰ ਕਿਆ ਕਹਿੰਦੇ ਆ, ਸਾਡਾ 1 ਲੱਖ ਫੌਜੀ ਭਰਤੀ ਹੋਇਆ ਵਾ, ਤੁਸੀਂ ਸਾਰਾ ਕੱਢਤਾ ਜੀਓ ਜੀ। ਇਹ ਭਗਵੰਤ ਮਾਨ ਕਹਿ ਕੇ ਗਿਆ ਸੀ, ਕਹਿੰਦਾ ਮੈਂ ਰਿੰਕੂ ਨੂੰ ਪਾਸਵਰਡ ਦੇ ਕੇ ਜਾ ਰਿਹਾ ਡਿਵੈਲਪਮੈਂਟ ਦਾ, ਇਹ ਕਰੂਗਾ। 10 ਮਹੀਨੇ ਕਿੱਥੇ ਰਿਹਾ ਪਾਸਵਰਡ? ਉਹ ਪਾਸਵਰਡ ਸਮੇਤ ਹੀ ਭੱਜ ਗਿਆ, ਨਾ ਕੁਝ ਖੋਲਿਆ ਨਾ ਕਰਿਆ, ਬੀਜੇਪੀ ਚਲੇ ਗਿਆ। ਰੋਜ਼ ਪਾਰਟੀ ਬਦਲਦੇ, ਇਹਨਾਂ ਦਾ ਇਤਬਾਰ ਕਿਆ ਹੈ? ਕਹਿੰਦੇ ਪਹਿਲਾਂ ਰਿੰਕੂ ਆ ਟੀਨੂ ਨੇ ਜੱਟ ਕਰ ਲਿਆ, ਫੇਰ ਕਰ ਲਿਆ ਦਰਜੀ। ਅੱਜ ਕੱਲ ਦੋਹੇ ਮੇਨ ਜਾਂਦੇ ਨਾਲ, ਕੱਲ ਨੂੰ ਦੋਨਾਂ ਦੀ ਮਰਜ਼ੀ, ਪਤਾ ਨਹੀਂ ਕਿੱਥੇ ਜਾਂਦੇ ਆ। ਇਹਨਾਂ ਦਾ ਸਟੈਂਡ ਕੋਈ ਨਹੀਂ ਹੈ। ਕੋਈ ਡਿਵੈਲਪਮੈਂਟ ਦੀ ਗੱਲ ਮੁੱਖ ਮੰਤਰੀ ਨਹੀਂ ਕਰਦਾ, ਨੌਟੰਕੀ ਕਰਦਾ ਹੈ। 26 ਜਨਵਰੀ ਨੂੰ ਬੋਲਿਆ, ਦੱਸਣੀਆਂ ਹੁੰਦੀਆਂ ਸਰਕਾਰ ਦੀਆਂ ਉਪਲਬਧੀਆਂ 26 ਜਨਵਰੀ ਨੂੰ, ਆਪਣੀਆਂ ਦੱਸਣ ਲੱਗ ਗਿਆ। ਕਹਿੰਦਾ ਮੇਰੇ ਘਰ ਵਿੱਚ ਖੁਸ਼ੀ ਆਉਣ ਵਾਲੀ ਹੈ, ਬੱਚਾ ਹੋਣ ਵਾਲਾ ਹੈ। ਉਹ ਯਾਰ, ਤੂੰ ਸਰਕਾਰ ਦੀਆਂ ਉਪਲਬਧੀਆਂ ਦੱਸ, ਤੂੰ ਆਪਣੀ ਦੱਸੀ ਜਾਂਦਾ ਹੈ।
2 ਕੁ ਮਹੀਨੇ ਨਿਆਣਾ ਹੋ ਗਿਆ ਬਾਅਦ ਮੈਨੂੰ ਪੱਤਰਕਾਰ ਕਹਿੰਦੇ, ਉਹਨਾਂ ਦੇ ਬੱਚਾ ਹੋਇਆ, ਤੁਸੀਂ ਕਿਆ ਕਹਿਣਾ ਹੈ? ਮੈਂ ਕਿਹਾ ਉਹਨਾਂ ਨੇ ਐਲਾਨ ਕਰਿਆ ਤਾਂ ਬੜਾ ਵਧਾਈ ਹੈ ਉਹਨਾਂ ਨੂੰ, ਬੱਚਾ ਹੋਇਆ। ਪਹਿਲਾ ਹੀ ਐਲਾਨ ਹੈ ਜਿਹੜਾ 2 ਸਾਲ 'ਚ ਪੂਰਾ ਹੋਇਆ, ਹੋਰ ਕੋਈ ਹੋਇਆ ਨਹੀਂ ਅੱਜ ਤੱਕ। ਆਹ ਸਾਡਾ ਮੁੱਖ ਮੰਤਰੀ ਹੈ। ਆ ਪਰਸੋਂ ਪਤਾ ਨਹੀਂ ਕਿਆ ਖਾਧਾ ਪੀਤਾ ਵਾ ਸੀ, ਪਾਣੀ ਦੀ ਬੋਤਲ ਪੀ ਰਿਹਾ, ਉਹੀ ਜੂਠਾ ਪਾਣੀ ਪੱਗ ਸਮੇਤ ਸਿਰ ਵਿੱਚ ਪਾ ਲਿਆ। ਸ਼ਰਾਬੀ ਹੁੰਦਾ ਦਿਨ ਵਿੱਚ ਵੀ। ਮੈਂ ਪਹਿਲਾਂ ਕਿਹਾ ਸੀ, ਸ਼ਰਾਬੀ ਨੂੰ ਤਾਂ ਲੋਕ ਨਿਆਣਾ ਨਹੀਂ ਫੜਾਉਂਦੇ ਯਾਰ, ਕੋਈ ਬੀਬੀ ਨਹੀਂ ਘਰ ਦੀ ਨਿਆਣਾ ਫੜਾਉਂਦੀ। ਆਪਾਂ ਪੰਜਾਬ ਸੰਭਾਲਣ ਲੱਗੇ ਵੇ, ਕਿਉਂ ਬੁਰਾ ਹਾਲ ਕਰ ਰਹੇ ਹੋ ਪੰਜਾਬ ਦਾ? 12,000 ਪਿੰਡ ਹੈ, ਸਾਰਿਆਂ ਦੇ ਵਿੱਚ ਲੋਕ ਡਾਂਗਾਂ ਲਈ ਬੈਠੇ ਆ ਵੀ ਜਿਸ ਦਿਨ ਬੀਜੇਪੀ ਵਾਲੇ ਆਉਂਗੇ ਅਸੀਂ ਭਜਾਉਣੇ, ਇਹਨਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ। ਕਿਉਂ ਕਰ ਰਹੇ ਆ? ਕਿਸਾਨਾਂ ਨੂੰ ਕੁੱਟ ਕੇ, ਇਹਨਾਂ ਨੂੰ ਪਤਾ ਖੇਤੀ ਆਧਾਰਿਤ ਸੂਬਾ ਹੈ, ਅਸੀਂ ਕਿਸਾਨ ਖਤਮ ਕਰ ਦਾਂਗੇ, ਪੰਜਾਬ ਖਤਮ ਹੋ ਜਾਣਾ। ਪੰਜਾਬ ਬੀਜੇਪੀ ਨੂੰ ਵੋਟ ਪਾਉਣਾ ਆਪਣੇ ਬੱਚਿਆਂ ਨੂੰ ਜ਼ਹਿਰ ਦੇਣ ਦੇ ਬਰਾਬਰ ਹੈ, ਮੈਂ ਤੁਹਾਨੂੰ ਕਹਿ ਦੇਵਾਂ। ਇਹਨਾਂ ਤੋਂ ਬਚੋ। ਆ ਹੁਣ ਪੈਸੇ ਲੈ ਕੇ ਆ ਜਾਣਗੇ ਤੁਹਾਡੇ ਪਾਸ, ਸ਼ਰਾਬ ਲੈ ਕੇ ਆ ਜਾਣਗੇ। ਮੈਨੂੰ ਮੇਰੇ ਬੰਦੇ ਕਹੀ ਜਾਂਦੇ, ਯਾਰ ਇਹਨਾਂ ਨੇ ਸਾਰੇ ਜਗ੍ਹਾ ਬਹੁਤ ਬੜੇ ਬੜੇ ਬੈਨਰ ਲਾਤੇ, ਤੁਸੀਂ ਨਹੀਂ ਲਗਾਉਂਦੇ। ਮੈਂ ਕਿਹਾ ਬਾਈ, ਉਹਨਾਂ ਕੋਲ ਪੈਸੇ ਦੇ ਇਲਾਵਾ ਹੋਰ ਕੁਝ ਹੈ ਹੀ ਨਹੀਂ। ਆਪਣੇ ਕੋਲ ਇੱਕ ਪੈਸਾ ਨਹੀਂ ਹੈ, ਬਾਕੀ ਸਾਰਾ ਕੁਝ ਹੈਗਾ। ਆਪਾਂ ਲੋਕਾਂ ਦੇ ਵਿੱਚ ਖੜੇ ਆ, ਲੋਕਾਂ ਦਾ ਕੰਮ ਕਰਦੇ ਆ, ਕਿਸਾਨੀ ਦੇ ਹੱਕ 'ਚ ਬੋਲਦੇ ਆ, ਸਿੱਖੀ ਦੇ ਹੱਕ 'ਚ ਬੋਲਦੇ ਆ, ਅਸੀਂ ਦੁਕਾਨਦਾਰਾਂ ਦੇ ਹੱਕ 'ਚ ਬੋਲਦੇ ਆ, ਅਸੀਂ ਹਰ ਵਰਗ ਦੇ ਵਿੱਚ ਹੈ। ਜਦ ਮੈਂ ਬਿਜਲੀ ਦੇ ਬਿੱਲ ਮਾਫ ਕੀਤੇ, ਬਿਜਲੀ ਦੇ ਰੇਟ ਘਟਾਏ, ਸਾਰਿਆਂ ਵਾਸਤੇ ਘਟਾਏ। ਅੱਜ ਇਹ ਤਾਂ ਸਾਡਾ ਮੁੱਖ ਮੰਤਰੀ ਤਾਂ ਜਥੇਦਾਰ ਸਾਹਿਬ ਨੂੰ ਵੀ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ, ਉਹਨਾਂ ਨੂੰ ਦੱਸਦਾ ਗ੍ਰੰਥੀ, ਐਸਜੀਪੀਸੀ ਦਾ ਕਾਨੂੰਨ ਬਦਲਤਾ ਇਹਨੇ। ਦੁਕਾਨਦਾਰਾਂ ਤੋਂ ਇਹਨਾਂ ਨੇ ਮਹੀਨੇ ਬੰਨ੍ਹ ਲਏ ਹੈ। ਦੁਕਾਨਦਾਰਾਂ ਨੂੰ ਰੋਜ਼ ਧਮਕੀ ਆ ਜਾਂਦੀ ਹੈ, ਇੰਨੇ ਪੈਸੇ ਦਿਓ ਨਹੀਂ ਤਾਂ ਅਸੀਂ ਤੁਹਾਨੂੰ ਮਾਰ ਦਾਂਗੇ। ਇਹੋ ਜਿਹੇ ਹਾਲਾਤ ਸਾਡੇ ਜਲੰਧਰ ਦੇ ਬਣੇ ਹੋਏ ਆ। ਸੋ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਲੰਧਰ ਦੇ ਵਿੱਚ ਸਾਨੂੰ ਮਾਣ ਸੀ ਕਿ ਚਮੜੇ ਦਾ ਉਦਯੋਗ ਸੀ, ਸਾਨੂੰ ਮਾਣ ਸੀ ਕਿ ਇੱਥੇ ਸਪੋਰਟਸ ਦਾ ਉਦਯੋਗ ਸੀ, ਲੇਕਿਨ ਦੋਨੋਂ ਖਤਮ ਹੋ ਰਹੇ ਹੈ ਬੀਜੇਪੀ ਦੀਆਂ ਨੀਤੀਆਂ ਕਰਕੇ। ਅਸੀਂ ਇਹਨਾਂ ਨੂੰ ਰਿਵਾਈਵ ਕਰਨਾ। ਸਾਡੇ ਆਦਮਪੁਰ ਦਾ ਹਵਾਈ ਅੱਡਾ, ਅਸੀਂ ਰਾਣਾ ਜੀ ਬੈਠੇ ਹੈ, ਪ੍ਰਗਟ ਸਿੰਘ ਬੈਠੇ ਹੈ, ਐਮਐਲਏ ਸਾਹਿਬਾਨ, ਅਸੀਂ ਪਾਸ ਕੀਤਾ ਵਿਧਾਨ ਸਭਾ 'ਚ ਕਿ ਜੀ ਇਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ, ਲੇਕਿਨ ਬੀਜੇਪੀ ਨੇ ਅੱਜ ਤੱਕ ਨਹੀਂ ਰੱਖਿਆ। ਤੁਸੀਂ ਮੌਕਾ ਦਿਓਗੇ, ਆਪਣੀ ਸਰਕਾਰ ਆ ਜਾਣੀ ਹੈ, ਇਸ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਏਗਾ। ਇਸ ਦੀ ਮੈਂ ਤੁਹਾਨੂੰ ਗਰੰਟੀ ਦਿੰਦਾ।